ਜੇ ਤੁਸੀਂ ਵੀ ਇਸ ਪੋਡਕਾਸਟ 'ਤੇ ਕਲਿੱਕ ਕੀਤਾ ਹੈ ਤਾਂ ਤੁਹਾਡੇ 'ਚ ਵੀ ਨਵੀਆਂ ਚੀਜ਼ਾਂ ਜਾਣਨ ਦੀ ਕਿਉਰਿਓਸਿਟੀ ਆ, ਤੇ ਉਸ ਕਿਉਰਿਓਸਿਟੀ ਨੂੰ ਬਰਕਰਾਰ ਰੱਖਣ ਲਈ ਸਬਸਕ੍ਰਾਈਬ ਕਰੋ। ਉਹ ਹਾਂ, ਮਤਲਬ ਹੁਣ ਮਤਲਬ ਮੈਨੂੰ ਥੋੜ੍ਹਾ ਜਿਹਾ ਸਹੀ ਫੀਲ ਹੁੰਦਾ ਇਸ ਕਰਕੇ, ਕਿਉਂਕਿ ਆਪਣੇ ਜਿਹੜੇ ਹਿੰਦੂ ਧਰਮ 'ਚ ਦੋ ਚਾਰ ਬੰਦੇ ਇਹੋ ਜਿਹੇ ਹੈਗੇ ਆ ਗੁਰੂ, ਜਿਹੜੇ ਕਿ ਕਲੇਮ ਲੈ ਰਹੇ ਆ ਪੂਰਾ ਪੂਰਾ ਵੀ ਹਾਂ ਵੀ ਇਹ ਚੀਜ਼ ਗਲਤ ਆ ਜਮਾਂ।
ਹਾਂ, ਲੈਂਦੇ ਆ।
ਹਾਂ, ਕਿਉਂਕਿ ਆਪਣੇ ਤਾਂ ਇੱਥੇ ਕਿਉਂਕਿ ਇੰਨੇ ਜ਼ਿਆਦਾ ਉਹ ਨੇ, ਬੇਸਿਕਲੀ ਇੰਨੀ ਜ਼ਿਆਦਾ ਇੱਕ ਤਾਂ ਜਨਤਾ ਆ, ਉੱਤੋਂ ਇੰਨੀ ਜ਼ਿਆਦਾ ਅਲੱਗ ਅਲੱਗ ਮੰਨਣ ਵਾਲੇ ਲੋਕ ਆ, ਕੋਈ ਕਿਸੇ ਨੂੰ ਮੰਨਦਾ, ਕੋਈ ਕਿਸੇ ਨੂੰ, ਤਾਂ ਉਹਦੇ ਚੱਕਰ 'ਚ ਸਾਰਿਆਂ ਦਾ ਉਹ ਮਿਕਸਅਪ ਹੋ ਜਾਂਦਾ।
ਹੂੰ।
ਬਟ ਕੁਛ ਕੁ ਇਹੋ ਜਿਹੇ ਕਾਫੀ ਵੱਡੇ ਬੰਦੇ ਨੇ ਜਿਵੇਂ ਪ੍ਰੇਮਾਨੰਦ, ਉਹਨਾਂ ਨੇ ਹਾਂ।
ਹਾਂ, ਵੈਸੇ ਯਾਰ ਉਹਨਾਂ ਨੇ ਨਾ ਸਾਰੀਆਂ ਮਤਲਬ ਵੀ ਹਿੰਦੂ ਧਰਮ ਦੀਆਂ ਸਪਿਰਚੁਅਲ ਬੁੱਕਸ ਪੜ੍ਹੀਆਂ ਵਾ, ਉਹਨਾਂ ਡੀਪ ਨੌਲੇਜ ਲਈ ਆ ਅਗਲੇ ਨੇ, ਸਾਧਨਾਵਾਂ ਕੀਤੀਆਂ ਵਾ, ਮਤਲਬ ਵੀ ਪ੍ਰੋਪਰ ਐਕਸਪੀਰੀਅੰਸ ਕੀਤਾ ਉਹ ਚੀਜ਼ ਨੂੰ, ਫਿਰ ਉਹ ਅਗਲਾ ਜਦੋਂ ਗਿਆਨ ਦਿੰਦਾ ਤਾਂ ਉਹ ਸਹੀ ਹੋਈ ਆ ਵੀ ਉਹਨੇ ਕਿਸੇ ਤੀਰ ਤੁੱਕਾ ਨਹੀਂ ਮਾਰਿਆ, ਨਾ ਕਿਸੇ ਤੋਂ ਗੱਲ ਸੁਣ ਕੇ ਫੋਲੋ ਕਰ ਲਿਆ, ਉਹਨੇ ਐਕਸਪਲੇਨ ਕਰਿਆ ਸਾਰੀ ਚੀਜ਼ ਨੂੰ ਕਿ ਆਹ ਚੀਜ਼ ਆਏਂ ਆ, ਆਹ ਚੀਜ਼ ਆਏਂ ਆ, ਹੈ ਨਾ, ਵੀ ਧਰਮ ਤੁਹਾਡਾ ਆਹ ਚੀਜ਼ ਆ, ਪਰ ਤੁਸੀਂ ਕਰੀ ਗਲਤ ਜਾਂਦੇ ਆ।
ਹੂੰ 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 ਹੂੰ। ਬਿਲਕੁਲ ਬਿਲਕੁਲ।
ਉਹ ਕਲੇਮ ਲੈਂਦੇ ਆ, ਉਹ ਪੂਰਾ ਲੈਂਦੇ ਆ ਕਲੇਮ ਵੀ ਤੁਸੀਂ ਗਲਤ ਪਾਸੇ ਜਾ ਰਹੇ ਹੋ, ਪਰ ਲੋਕਾਂ ਨੂੰ ਸਮਝ ਹਜੇ ਵੀ ਨਹੀਂ ਆਉਣਾ।
ਹੂੰ। ਕਲੇਮ ਲੈਂਦੇ ਬਿਲਕੁਲ। ਹੂੰ। ਉਹ ਚੀਜ਼ ਹੋ ਜਾਂਦੀ। ਹਾਂ, ਇੱਕ ਇਹ ਵੀ ਹੈ ਨਾ, ਮੈਨੂੰ ਉਹ ਚੀਜ਼ ਮਤਲਬ ਉਹਨਾਂ ਦੀ ਬੜੀ ਉਹ ਵਧੀਆ ਲੱਗੀ ਕਿ ਹਾਂ ਵੀ ਉਹ ਦਾਅਵੇਦਾਰੀ ਕਰਦੇ ਆ ਪੂਰੀ ਵੀ ਹਾਂ ਵੀ ਤੁਸੀਂ ਤਾਂਤਰਿਕ ਬਣਦੇ ਹੋ, ਮਾਰ ਦਿਓ ਜਿਹੜੇ ਬੱਕਰੇ ਮਾਰਨੇ ਆ, ਮੇਰੇ 'ਤੇ ਕਰਕੇ ਦਿਖਾਓ ਕੁਛ, ਮੈਨੂੰ ਹਿਲਾ ਦਿਓ ਇੱਥੋਂ।
ਹਾਂ, ਉਹੀ ਗੱਲ ਆ ਨਾ।
ਤਾਂ ਉਹ ਚੀਜ਼ ਮੈਨੂੰ ਵਧੀਆ ਲੱਗੀ ਕਿ ਹਾਂ ਵੀ ਇਹ ਪਤਾ ਲੱਗਦਾ ਵੀ ਹਾਂ ਵੀ ਕੁਛ ਹੈਗਾ, ਵੀ ਬਿਨਾਂ ਕੁਛ ਕੀਤੇ ਵੀ ਹਾਂ ਵੀ ਉਹ ਸ਼ਕਤੀ ਹੋਣੀ ਬਹੁਤ ਵੱਡੀ ਗੱਲ ਹੁੰਦੀ ਆ।
ਉਹ ਯਾਰ, ਹਾਂ, ਉਹ ਯਾਰ ਔਰੇ ਦੀ ਗੱਲ ਆ, ਉਹ ਬੰਦੇ ਨੇ ਆਪਣਾ ਔਰਾ ਬਣਾਇਆ ਹੋਇਆ ਵੀ ਤੁਹਾਡਾ ਸਾਲਾ ਕਾਲਾ ਜਾਦੂ ਚਿੱਟਾ ਜਾਦੂ ਚੱਲਣਾ ਹੀ ਨਹੀਂ ਉਹਦੇ ਤੇ।
ਹੂੰ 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 ਹੂੰ। ਚੱਲਣਾ ਹੀ ਨਹੀਂ, ਬਿਲਕੁਲ।
ਅਤੇ ਲੋਕਾਂ ਨੂੰ ਕੀ ਹੈ, ਲੋਕ ਸੋਚਦੇ ਕਿ ਵੀ ਆਪਾਂ ਬਾਬੇ ਕੋਲ ਚੱਲ ਜਾਂਗੇ ਸਹੀ ਹੋ ਜਾਂਗੇ, ਕੁਛ ਨਹੀਂ ਸਹੀ ਹੋਣ ਲੱਗਾ।
ਹੂੰ ਹੂੰ
ਵੀ ਤੁਸੀਂ ਆਪਣਾ ਔਰਾ ਬਣਾਓ ਨਾ, ਆਪਣੇ ਐਨਵਾਇਰਮੈਂਟ ਨੂੰ, ਘਰ ਦੇ ਨੂੰ ਪੂਰਾ ਉਸ ਤਰੀਕੇ ਨਾਲ ਰੱਖੋ, ਜਵਾਕਾਂ ਦੇ ਭੈਣ ਚੋ ਮਨ ਦੇ ਵਿੱਚ ਵਹਿਮ ਪਾਈ ਜਾਣਗੇ।
ਹੂੰ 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 ਹੂੰ
ਜਦੋਂ ਬਚਪਨ 'ਚ ਜਵਾਕ ਨੂੰ ਇਹੋ ਜਿਹੀਆਂ ਚੀਜ਼ਾਂ ਦੱਸੀ ਜਾਓਗੇ, ਉਹ ਵੀ ਤੁਹਾਡੇ ਵਰਗਾ ਹੀ ਹੋ ਜਾਊਗਾ।
ਹੂੰ ਹੂੰ ਹੂੰ। ਸਹੀ ਗੱਲ ਆ, ਬਿਲਕੁਲ।
ਵੀ ਉਹਨੂੰ ਤਾਂ ਸਿੱਧੇ ਰਾਹ ਪਾਓ।
ਹੂੰ। ਉਹ ਤਾਂ ਇਹ ਵੀ ਮਤਲਬ ਉਹੀ ਚੀਜ਼ਾਂ ਹੋ ਜਾਂਦੀਆਂ, ਬਟ ਮਤਲਬ ਇਹ ਬਹੁਤ ਸਹੀ ਤਰੀਕੇ ਨਾਲ ਹੋਇਆ ਵੀ ਹਾਂ ਵੀ ਕੋਈ ਬੰਦਾ ਆ ਕੇ ਮੂਹਰੇ ਇਹ ਸਾਰੀਆਂ ਚੀਜ਼ਾਂ ਨੂੰ ਗਲਤ ਮਤਲਬ ਕਹਿੰਦਾ ਪਿਆ, ਉਹ ਵੀ ਪ੍ਰਮਾਣ ਦੇ ਤੌਰ 'ਤੇ ਕਹਿੰਦਾ ਵੀ ਹਾਂ ਵੀ ਇਹ ਪੂਰੀ ਮੈਂ ਸਕ੍ਰਿਪਟ ਪੜ੍ਹੀ ਆ, ਜੋ ਵੀ ਹੈਗਾ ਸਭ ਕੁਛ ਪੜ੍ਹਿਆ ਅਤੇ ਉਹਦੇ ਬੇਸ 'ਤੇ ਮੈਂ ਕਹਿ ਰਿਹਾ ਵੀ ਹਾਂ ਵੀ ਇਹ ਸਾਰੀਆਂ ਚੀਜ਼ਾਂ ਗਲਤ ਆ।
ਹੂੰ। ਹਾਂ। ਹੂੰ।
ਤਾਂ ਉਹ ਚੀਜ਼ ਕਾਫੀ ਵਧੀਆ ਹੁੰਦੀ ਆ।
ਹੂੰ।
ਅਤੇ ਅਸਲ 'ਚ ਹੁੰਦਾ ਕੀ ਹੈ ਵੀ ਇਹ ਸਾਰੀਆਂ ਚੀਜ਼ਾਂ ਬੇਸਿਕਲੀ ਕਾਫੀ, ਕਿਉਂਕਿ ਆਪਣਾ ਮੈਂ ਮੰਨਦਾ ਵੀ ਹਿੰਦੂ ਧਰਮ ਕਾਫੀ ਪੁਰਾਣਾ, ਕਿਉਂਕਿ ਇਹਦਾ ਕੋਈ ਉਹ ਨਹੀਂ ਹੈ ਬੇਸਿਕਲੀ, ਇਹਦੀ ਕੋਈ ਸਥਾਪਨਾ ਨਹੀਂ ਹੋਈ, ਇਹਦਾ ਕੁਛ ਨਹੀਂ ਹੈ, ਅਤੇ ਨਾ ਇਹਦੀ ਕੋਈ ਉਹ ਵੀ ਹਾਂ ਵੀ ਇਹਦੇ ਨਾਲ ਤੁਸੀਂ ਧਰਮ 'ਚ ਆ ਗਏ ਹੋ, ਜਿਹੜਾ ਵੀ ਹੈਗਾ ਇੱਥੇ ਉਹ ਸਾਰੇ ਹਿੰਦੂ ਹਿੰਦੂ ਗਿਣੇ ਜਾਂਦੇ ਆ।
ਹੂੰ। ਉਹ ਹਿੰਦੂ ਹੀ ਆ ਬੇਸਿਕਲੀ। ਯਾਰ ਮੇਰਾ ਮੰਨਣਾ ਹੈ ਵੀ ਹਿੰਦੂ ਧਰਮ ਦਾ ਮਤਲਬ ਇਹੀ ਆ ਕਿ ਐਨਵਾਇਰਮੈਂਟ ਦੇ ਹਿਸਾਬ ਨਾਲ ਜੀਣਾ, ਵੀ ਤੁਸੀਂ ਇੱਕ ਦੂਜੇ ਨੂੰ ਦੁੱਖ ਨਾ ਦਿਓ, ਤੁਹਾਨੂੰ ਵੀ ਦੁੱਖ ਨਹੀਂ ਮਿਲਦਾ।
ਹੂੰ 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 ਹੂੰ
ਪਰ ਜੇ ਤੁਹਾਡੇ ਮਨ 'ਚ ਚੋਰ ਆ ਨਾ, ਫਿਰ ਉਹ ਤਾਂ ਨਿਕਲੂਗਾ ਹੀ।
ਹੂੰ ਹੂੰ।
ਤਾਂ ਐਨਵਾਇਰਮੈਂਟ ਦੇ ਹਿਸਾਬ ਨਾਲ ਕੋਈ ਵੀ ਜੀਣ ਲੱਗ ਜਾਊ, ਹਿੰਦੂ ਹੋ ਜੂ।
ਹੂੰ, ਬਿਲਕੁਲ।
ਵੀ ਆਪਾਂ ਐਂ ਥੋੜ੍ਹੀ ਜਾ ਕੇ ਵੀ ਉਹਨੂੰ ਕਵਾਂਗੇ ਕਿ ਤੂੰ ਚੰਦਨ ਲਾ, ਟੀਕਾ ਲਾ, ਆਹ ਕਰ, ਉਹ ਕਰ, ਫਿਰ ਹੀ ਤੂੰ ਮੰਨਿਆ ਜਾਏਗਾ।
ਹੂੰ। ਹੂੰ।
ਵੀ ਤੂੰ ਬੇਸਿਕਲੀ ਨੇਚਰ ਦੇ ਪ੍ਰਤੀ ਸਹੀ ਹੋ ਜਾ, ਕਿ ਜੋ ਨੇਚਰ ਜਿਵੇਂ ਚੱਲਦਾ ਉਵੇਂ ਚੱਲਣ ਲੱਗ ਜਾ, ਵੀ ਤੂੰ ਹਿੰਦੂ ਹੀ ਆ ਫਿਰ।
ਹੂੰ। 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 ਬਿਲਕੁਲ। ਸੋ ਇਹ ਉਹੀ ਚੀਜ਼ ਆ ਅਤੇ ਬਟ ਇਹ ਇੰਨੇ ਮਤਲਬ ਉਹ ਪੁਰਾਣੇ ਹੋਣ ਕਰਕੇ ਲੋਕ ਕੁਛ ਆਪਦੇ ਤਰੀਕੇ ਇਹਦੇ ਵਿੱਚ ਲੈ ਕੇ ਆਉਣ ਲੱਗੇ, ਕੁਛ ਯੁੱਗਾਂ ਦੇ ਯੁੱਗ ਮਤਲਬ ਲੰਘ ਗਏ, ਹਿੰਦੂ ਧਰਮ ਚੱਲਦਾ ਆ ਰਿਹਾ, ਤਾਂ ਉਸ ਤਰੀਕੇ ਨਾਲ ਇਹਦੇ ਕਈ ਉਹ ਨੇ ਬੇਸਿਕਲੀ ਕਈ ਕੀ ਕਹਿੰਦੇ ਹੁੰਦੇ ਉਹਨੂੰ, ਕਲਚਰ ਬੇਸ ਕੁਛ ਉਹ ਆ ਰੀਤੀ ਰਿਵਾਜ਼ ਆ ਜਿਹੜੇ ਕਿ ਚੱਲਦੇ ਆ ਰਹੇ, ਉਸ ਬੇਸ 'ਤੇ ਇਹ ਬਲੀ ਦੇਣਾ, ਇਹੋ ਜਿਹੀਆਂ ਸਾਰੀਆਂ ਪ੍ਰਥਾਵਾਂ ਕਿਤੋਂ ਨਾ ਕਿਤੋਂ ਨਿਕਲ ਕੇ ਆ ਰਹੀਆਂ ਨੇ, ਕਿਉਂਕਿ ਇਹ ਬਹੁਤ ਪੁਰਾਣਾ ਨਾ ਮਿਕਸਅਪ ਹੋ ਹੋ ਕੇ ਆ ਰਹੀਆਂ ਨੇ।
ਉਹੀ ਆ। ਬਿਲਕੁਲ।
ਅਤੇ ਬਟ ਮੁੱਦਾ ਇਹ ਆ ਵੀ ਜਿਵੇਂ islam ਆ, ਉਹਨਾਂ ਦੀ ਵਿਚਾਰਧਾਰਾ 'ਚ ਇਹ ਸਾਰੀਆਂ ਚੀਜ਼ਾਂ ਨੇ।
ਹਾਂ, ਉਹੀ ਉਹੀ ਚੀਜ਼ ਤਾਂ ਗਲਤ ਹੋ ਜਾਂਦਾ ਨਾ।
ਅਤੇ ਹਾਂ, ਦੋਵਾਂ 'ਚ ਜਿਹੜਾ ਇਨਬੈਲੈਂਸ ਆ ਉਹ ਇਸ ਚੀਜ਼ ਦਾ ਹੀ ਆ।
ਹਾਂ, ਉਹੀ ਆ ਵੀ ਜਿਹੜੇ ਮੁਸਲਿਮ ਲੋਕ ਨੇ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਵੀ ਅਸੀਂ ਜੋ ਵੀ ਮਤਲਬ ਆਪਣੇ ਫੋਲੋ ਕਰ ਰਹੇ ਹਾਂ, ਵੀ ਉਹ ਨੇਚਰ ਦੇ ਲਈ ਸਹੀ ਹੈ, ਸੁਸਾਇਟੀ ਲਈ ਸਹੀ ਹੈ, ਸਾਡੇ ਜਵਾਕਾਂ ਲਈ ਸਹੀ ਹੈ।
ਹੂੰ। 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 ਹੂੰ।
ਵੀ ਤੁਹਾਡੇ ਘਰ ਦੀ ਕੁੜੀ ਕਿਸੇ ਪਰਿਵਾਰ 'ਚ ਵਿਆਹੀ ਗਈ, ਉਹ ਮੇਲ ਨੇ ਦੂਜੀ ਕੁੜੀ ਨਾਲ ਵਿਆਹ ਕਰਾ ਲਿਆ, ਤੁਸੀਂ ਉਹਦਾ ਵਿਰੋਧ ਕਰੋਗੇ ਕਿ ਨਹੀਂ ਕਰੋਗੇ?
ਹੂੰ। ਹੂੰ। ਹੂੰ।
ਵੀ ਤੁਸੀਂ ਐਂ ਐਂ ਚੁੱਪ ਨਹੀਂ ਕਰੋਗੇ ਕਿ ਲਈ ਜੀ ਇਹ ਤਾਂ ਸਾਡੇ ਧਰਮ ਦੇ ਵਿੱਚ ਲਿਖਿਆ ਹੋਇਆ।
ਹੂੰ। ਹੂੰ। ਬਿਲਕੁਲ।
ਵੀ ਇਹ ਕਿਹੜਾ ਧਰਮ ਹੋਇਆ ਬਈ ਵੀ ਤੁਹਾਡੀ ਜਨਾਨੀ, ਵੀ ਤੁਹਾਡੇ ਘਰ ਦੀ ਕੁੜੀ ਤੁਸੀਂ ਆਪਣੀ ਦਿੱਤੀ ਉਹਨੂੰ ਵੀ ਸਾਂਭ ਕੇ ਰੱਖੀ ਉਹਨੂੰ, ਉਹ ਦੂਜੀ ਨਾਲ ਵਿਆਹ ਕਰਾ ਲਿਆ, ਇਹਦੇ ਨਾਲ ਤਲਾਕ ਕਰ ਲਿਆ, ਤੁਸੀਂ ਇਹਦੇ ਹੱਕ 'ਚੋਂ।
ਹੂੰ। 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 ਬਿਲਕੁਲ।
ਇਹ ਤਾਂ ਜਮਾਂ ਹੀ ਗਲਤ ਹੋ ਗਿਆ ਕੰਮ। ਤਾਂ ਇਹਨੂੰ ਉਹਨਾਂ ਨੂੰ ਸਮਝਣਾ ਚਾਹੀਦਾ ਨਾ, ਐਂ ਥੋੜ੍ਹੀ ਕਹਿ ਸਕਦੇ ਹਾਂ ਵੀ ਮਤਲਬ ਵੀ ਪੱਲਾ ਛਡਾਉਣ ਵਾਲਾ ਗੱਲ ਆ ਕਿ ਭਾਈ ਇਹ ਤਾਂ ਸਾਡੇ ਧਰਮ 'ਚ ਲਿਖਿਆ ਸੀ, ਕੁਛ ਨਹੀਂ ਕਰ ਸਕਦੇ, ਗੱਲ ਹੀ ਖਤਮ।
ਹੂੰ। ਬਿਲਕੁਲ। ਬਿਲਕੁਲ।
ਵੀ ਤੁਸੀਂ ਉਹਨੂੰ ਸਮਝੋ ਨਾ ਵੀ ਉਹ ਗਲਤ ਆ ਤਾਂ ਗਲਤ ਆ, ਉਹਦਾ ਵਿਰੋਧ ਕਰੋ।
ਹੂੰ। ਕਿਉਂਕਿ ਇਹ ਉਹੀ ਆ ਨਾ, ਇਨਸਾਨੀਅਤ, ਬੇਸਿਕਲੀ ਇਨਸਾਨੀਅਤ ਦੀ ਗੱਲ ਨਹੀਂ ਕਰਦੇ ਇਹ।
ਹੂੰ।
ਇਹ ਜਸਟ ਗੱਲ ਕਰਦੇ ਆ ਵੀ ਹਾਂ ਵੀ ਧਰਮ 'ਚ ਲਿਖਿਆ।
ਉਹੀ ਗੱਲ।
ਹਾਂ, ਬਟ ਹੁੰਦਾ ਕੀ ਆ ਵੀ ਜਦੋਂ ਇਹਨਾਂ 'ਤੇ ਮੁੜ ਕੇ ਆਉਂਦੀ ਆ, ਫਿਰ ਇਹ ਧਰਮ ਧਰਮ ਸਾਰਾ ਭੁੱਲ ਜਾਂਦੇ ਆ।
ਉਹੀ ਹੈ ਨਾ, ਜਦੋਂ ਪਰਸਨਲੀ ਹੁੰਦੀ ਹੈ ਚੀਜ਼ ਉਦੋਂ ਗਲਤ ਲੱਗਦੀ ਹੈ, ਜਦੋਂ ਆਪਾਂ ਕਿਸੇ ਨਾਲ ਕਰ ਰਹੇ ਹਾਂ ਉਦੋਂ ਨਹੀਂ ਲੱਗਦੀ।
ਹੂੰ। ਉਦੋਂ ਗਲਤ ਲੱਗਦੀ ਜਦੋਂ, ਉਦੋਂ ਨਹੀਂ ਲੱਗਦੀ, ਬਿਲਕੁਲ। ਕਿਉਂਕਿ ਜਦੋਂ ਚਾਰ ਵਿਆਹ ਮਤਲਬ ਆਪ ਕਰਾਉਣੇ ਹੋਣ ਉਦੋਂ ਨਹੀਂ ਲੱਗਦੇ, ਬਟ ਜਦੋਂ ਆਪਾਂ ਆਪਦੀ ਕੁੜੀ ਮਤਲਬ ਤੀਜੇ ਚੌਥੇ ਚੌਥੀ ਨੂੰ ਮਤਲਬ ਵਿਆਹੁਣੀ ਹੋਵੇ ਵੀ ਹਾਂ ਵੀ ਅਗਲੇ ਦੀਆਂ ਪਹਿਲਾਂ ਹੀ ਤਿੰਨ ਆ ਅਤੇ ਇਹ ਚੌਥੀ ਬਣੂਗੀ ਜਾ ਕੇ, ਫਿਰ ਪਤਾ ਲੱਗਦਾ।
ਹੂੰ। ਕੁੜੀ ਦਿੱਤੀ ਹੋਵੇ। ਹੂੰ। ਹੂੰ।
ਤਾਂ ਫਿਰ ਇਹਨਾਂ ਨੂੰ ਸਾਰੀ ਚੀਜ਼ਾਂ ਗਲਤ ਲੱਗਦੀਆਂ ਨੇ। ਨਹੀਂ, ਫਿਰ ਵੀ ਨਹੀਂ ਵਿਰੋਧ ਕਰਦੇ।
ਫਿਰ ਵੀ ਨਹੀਂ ਵਿਰੋਧ ਕਰਦੇ ਯਾਰ।
ਫਿਰ ਵੀ ਯਾਰ ਉਹਦਾ ਰੀਜ਼ਨ ਇਹ ਹੁੰਦਾ ਵੀ ਇਹ ਵਿਰੋਧ ਕਰ ਨਹੀਂ ਸਕਦੇ ਹੁੰਦੇ, ਗੱਲ ਇਹ ਆ। ਮੈਂ ਬਟ ਇਹ ਮਤਲਬ ਕਈ ਮੁੱਲਿਆਂ ਤੋਂ ਮਤਲਬ ਜਿਹੜੇ ਹੈਗੇ ਨਾ ਉਹਨਾਂ ਤੋਂ ਸੁਣਿਆ ਮੈਂ ਇਹ ਵੀ ਹਾਂ ਵੀ ਲੋਕ ਆਪਦੀ ਜਿਹੜੀ ਕੁੜੀ ਆ ਜਾਂ ਆਪਦੀ ਭੈਣ ਆ ਉਹਦਾ ਰਿਸ਼ਤਾ ਇਹੀ ਮਤਲਬ ਸਭ ਤੋਂ ਪਹਿਲਾਂ ਐਂ ਹੀ ਲੱਭਦੇ ਆ ਵੀ ਹਾਂ ਵੀ ਉਹ ਇਹੋ ਜਿਹਾ ਬੰਦਾ ਹੋਵੇ ਜਿਹੜਾ ਦੂਜੀ ਨੂੰ ਪਾਵੇ ਨਾ ਅਤੇ ਪਹਿਲੀ ਉਹ ਇਹਦੇ ਮਤਲਬ ਇਹ ਹੋਵੇ ਵੀ ਉਹਨੂੰ ਫਸਟ ਪ੍ਰਿਓਰਟੀ ਇਹਨੂੰ ਦੇਣੀ ਦੇਣੀ ਚਾਹੀਦੀ ਆ, ਤਾਂ ਕਿ ਜੇ ਉਹ ਮਤਲਬ ਜੋ ਵੀ ਉਹਦੇ ਪ੍ਰੋਪਰਟੀ ਦਾ ਹਿੱਸਾ ਐਟਲੀਸਟ ਇਹਦੇ ਹਿੱਸੇ ਆਵੇ, ਤਾਂ ਉਹ ਪੂਰਾ ਐਨ ਮਤਲਬ ਧਰਮ ਨੂੰ ਆਪਦੇ ਹਿਸਾਬ ਨਾਲ ਮੋਲਡ ਕਰਕੇ ਚੱਲਦੇ ਆ ਪੂਰਾ।
ਉਹੀ ਤਾਂ ਗੱਲ ਆ। ਹੂੰ। ਤੇ ਮੈਨੂੰ ਹੁਣ ਰੀਸੈਂਟਲੀ, ਜਿਵੇਂ ਤੈਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਟ੍ਰੇਨ 'ਚ ਮੈਨੂੰ
ਪੱਲੂ ਤੈਨੂੰ ਪਤਾ ਨਹੀਂ ਲੱਗਦਾ, ਬਾਹਰ ਜਾ।
ਮੈंने ਗਾਜਰਾਂ ਚੱਕੀਆਂ।
ਏ ਕੈਮਰਾ ਪਿਆ, ਗਾਜਰਾਂ ਕਿੱਥੇ ਆ?
ਇੱਧਰ ਆਇਆ, ਉੱਧਰ ਪਈਆਂ, ਸਾਰਾ ਸਮਾਨ ਉੱਧਰ ਆ ਤੇਰਾ।
ਕੀ ਚੱਕਣਾ ਤੂੰ?
ਗਾਜਰ।
ਉੱਧਰ ਆ ਗਾਜਰ ਯਾਰ, ਸੰਤਰੇ ਦੇ ਨਾਲ ਹੀ ਲੈ ਕੇ ਗਈ ਸੀ ਤੂੰ।
ਪਾਪਾ ਸਾਰੇ ਖਤਮ ਹੋ ਗਿਆ।
ਬਾ ਹੁਣ ਨਹੀਂ ਹੈਗੀਆਂ, ਫਿਰ ਚੱਲ ਬਾਹਰ,
ਉੱਠਾਂ ਮੈਂ?
ਗੇਟ ਬੰਦ ਕਰ।
ਨਹੀਂ।
ਬੋਲੋ ਗੇਟ ਬੰਦ ਕਰ,
DNULM।
Gate ਬੰਦ ਕਰ। ਹੂੰ
ਹਾਂ, ਮੈਂ ਐਂ ਦੱਸਣ ਲੱਗਾ ਸੀ ਕਿ ਮੈਂ ਨਾ ਟ੍ਰੇਨ ਦੇ ਵਿੱਚ ਮਿਲਿਆ ਸੀਗਾ ਮੁਸਲਿਮ ਕੁੜੀ ਨੂੰ, ਅਤੇ ਉਹਨੂੰ ਵੀ ਮੈਂ ਆਹੀ ਪੁੱਛਿਆ ਸੀਗਾ ਕਿ ਵੀ ਉਹ ਮਲਟੀਪਲ ਮੈਰਿਜ ਕਰ ਲੈਂਦੇ ਆ ਅਤੇ ਲੇਡੀਜ਼ ਨੂੰ ਕੋਈ ਪ੍ਰੋਬਲਮ ਹੁੰਦੀ ਨਹੀਂ, ਵੀ ਮਤਲਬ ਵੀ ਉਹਨਾਂ ਨੂੰ ਵਿਰੋਧ ਕਰਨਾ ਚਾਹੀਦਾ ਕਿ ਵੀ ਉਹ ਮੈਨੂੰ ਛੱਡ ਕੇ ਦੂਜੀ ਨਾਲ ਵਿਆਹ ਕਰਾ ਰਿਹਾ।
ਹੂੰ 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 ਹੂੰ
ਉਹ ਕਹਿੰਦੀ ਕਿ ਇਹ ਸਾਡੇ ਧਰਮ 'ਚ ਲਿਖਿਆ ਵਾ।
ਹੂੰ
ਫਿਰ ਮੈਂ ਕਿਹਾ ਵੀ ਇਹ ਗਲਤ ਆ। ਉਹ ਕਹਿੰਦੀ ਹੈ ਤਾਂ ਸੁਸਾਇਟੀ ਦੇ ਤੌਰ 'ਤੇ ਤਾਂ ਗਲਤ ਹੀ ਹੈ, ਪਰ ਉਹਨੇ ਕਿਹਾ ਕਿ ਲਿਖਿਆ ਕਿਵੇਂ ਆ ਧਰਮ ਦੇ ਵਿੱਚ ਸਾਡੇ ਕਿ ਜਦੋਂ ਕੋਈ ਵਿਧਵਾ ਔਰਤ ਹੋਵੇ, ਜ਼ਰੂਰਤਮੰਦ ਹੋਵੇ, ਉਦੋਂ ਤੁਸੀਂ ਮਲਟੀਪਲ ਵਿਆਹ ਕਰਾ ਸਕਦੇ ਆ।
ਹੂੰ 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 ਹੂੰ
ਪਰ ਹੁਣ ਤਾਂ ਐਂ ਕੋਈ ਸੀਨ ਹੀ ਹੈ ਨਹੀਂ।
ਹੂੰ।
ਅਗਲਿਆਂ ਨੂੰ ਤਾਂ ਇਹ ਸਮਝ ਆ ਰਿਹਾ ਕਿ ਸਾਡਾ ਧਰਮ ਹੀ ਇਹ ਆ ਕਿ ਬਈ ਵਿਆਹ ਕਰਾਉਣਾ ਹੀ ਆ।
ਬਟ ਹਾਂ, ਬਟ ਯਾਰ ਹੂੰ ਹੂੰ ਇੱਕ ਇਹ ਵੀ ਚੀਜ਼ ਹੈ ਨਾ ਵੀ ਕੀ ਕਹਿੰਦੇ ਨੇ, ਮੈਨੂੰ ਇੱਦਾਂ ਲੱਗਦਾ ਵੀ ਯਾਰ ਇੱਕ ਕਰੈਕਟਰ ਬਿਲਡ ਜਿਹੜਾ ਕਰਨ ਵਾਲਾ ਹੁੰਦਾ ਨਾ, ਇਹਨਾਂ ਦੇ ਧਰਮ ਨੇ ਕਦੇ ਸਿਖਾਇਆ ਨਹੀਂ ਉਹ ਸਾਰੀਆਂ ਚੀਜ਼ਾਂ, ਕਿਉਂਕਿ ਆਪਣਾ ਧਰਮ ਆ ਜਿਹੜਾ, ਆਪਣਾ ਧਰਮ ਕਦੇ ਆਪਣੇ ਧਰਮ 'ਚ ਕਦੇ ਰੂਲ ਨਹੀਂ ਲਿਖੇ ਵੀ ਕੋਈ ਔਰਤ ਨੂੰ ਤੁਸੀਂ ਐਂ ਅਪਣਾ ਸਕਦੇ ਹੋ ਇੱਦਾਂ ਉੱਦਾਂ।
ਹੂੰ।
ਬਟ ਹੁੰਦਾ ਕੀ ਹੈ ਵੀ ਆਪਣੇ ਜਿਹੜੇ ਹਿੰਦੂ ਰਾਜੇ ਕਈ ਵਧੀਆ ਵਾਲੇ ਸੀਗੇ ਜਿਹੜੇ ਉਹ ਅਨੇਕ ਵਿਧਵਾ ਔਰਤਾਂ ਨੂੰ ਰੱਖਦੇ ਹੁੰਦੇ ਸੀਗੇ, ਅਤੇ ਉਹ ਕਦੇ ਐ ਮਤਲਬ ਫਾਇਦਾ, ਇਹ ਤਾਂ ਫਾਇਦਾ ਚੱਕਣ ਵਾਲੀ ਗੱਲ ਹੋ ਗਈ ਨਾ।
ਨਹੀਂ ਲਿਖੇ। ਹੂੰ। ਮਤਲਬ ਉਹੀ ਗੱਲ ਵੀ ਉਹ ਲਸਟ ਲਈ ਨਹੀਂ ਜਾਂਦੇ ਸੀ ਵੀ ਜੇ ਤੁਹਾਡੇ ਕੋਲ ਸਮਰੱਥਾ ਹੈਗੀ ਸਾਂਭਣ ਦੀ, ਫਿਰ ਤਾਂ ਤੁਸੀਂ ਉਹਨੂੰ ਸਾਂਭੋ ਨਾ, ਵਿਆਹ ਕਰਾਓ, ਪਰ ਜਿਹੜੀ ਤੁਹਾਡੀ ਪਹਿਲੀ ਆ ਉਹਨੂੰ ਫਸਟ ਪ੍ਰਾਇਓਰਟੀ ਦਿਓ।
ਹਾਂ ਬਿਲਕੁਲ। ਸਾਂਭਣ ਦੀ। ਬਿਲਕੁਲ। ਵੀ ਨਹੀਂ, ਬਿਨਾਂ ਵਿਆਹ ਤੋਂ ਵੀ ਲੋਕ ਸਾਂਭ ਲੈਂਦੇ ਆ।
ਉੱਦਾਂ ਵੀ ਸਾਂਭਿਆ ਜਾ ਸਕਦਾ, ਸਾਂਭਿਆ ਜਾ ਸਕਦਾ।
ਹਾਂ, ਬਿਲਕੁਲ।
ਮੰਨ ਲਾ ਯਾਰ ਫਿਰ ਵੀ ਜੇ ਸੁਸਾਇਟੀ
ਕਿਉਂਕਿ ਧਰਮ ਤਾਂ ਉਹੀ ਹੈ ਨਾ ਵੀ ਤੁਸੀਂ ਬਿਨਾਂ ਵਿਆਹ ਤੋਂ ਉਹਨੂੰ ਸਾਂਭੋ ਜੇ ਤੁਹਾਨੂੰ ਲੱਗਦਾ।
ਕਈ ਵਾਰੀ ਚੱਲ ਪਰਮਿਸ਼ਨ ਨਹੀਂ ਦਿੰਦੀ ਹੈ ਨਾ ਵੀ ਤੂੰ ਬਿਨਾਂ ਵਿਆਹੀ ਕੁੜੀ ਨੂੰ ਵੀ ਰੱਖਿਆ ਆਪਣੇ ਕੋਲੇ, ਵੀ ਵਿਆਹ ਕੀਤੇ ਬਿਨਾਂ ਰੱਖਿਆ ਤਾਂ ਗਲਤ ਮੰਨ ਲੈਂਦੀ ਕਈ ਵਾਰੀ ਚੱਲ, ਪਰ ਉਹਨੂੰ ਆਪਾਂ ਮਤਲਬ ਸਪੋਰਟ ਤਾਂ ਕਰ ਹੀ ਸਕਦੇ ਹਾਂ ਵੀ ਉਹ ਆਪਦੇ ਘਰੇ ਰਵੇ, ਤੂੰ ਉਹਦੀ ਰੋਟੀ ਪਾਣੀ ਦੇ ਦੇ।
ਹੂੰ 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 ਹੂੰ, ਬਿਲਕੁਲ।
ਵੀ ਤੂੰ ਵਿਆਹ ਕਰਾ ਕੇ ਭੈਣ ਚੋਦ ਉਹਦੇ ਨਾਲ ਕੀ ਕਰਨਾ ਚਾਹੁੰਦਾ? ਵੀ ਊਂ ਵੀ ਤੂੰ ਰੋਟੀ ਖਵਾਉਣੀ ਸੀ, ਜੇ ਤੇਰੇ ਧਰਮ ਦੇ ਵਿੱਚ ਇਹੀ ਲਿਖਿਆ ਕਿ ਬਈ ਆਪਾਂ ਉਹਨੂੰ ਹੈਲਪ ਹੀ ਕਰਨੀ ਹੈ, ਤਾਂ ਤੂੰ ਉੱਦਾਂ ਵੀ ਕਰ ਸਕਦਾ ਸੀ।
ਹਾਂ, ਬਿਲਕੁਲ। ਹੂੰ
ਤਾਂ ਐਡਾ ਕੋਈ ਉਹ ਹੈ ਨਹੀਂ ਚੱਕਰ।
ਹੂੰ, ਬਿਲਕੁਲ। ਜੇ ਇਸ ਪੋਡਕਾਸਟ ਨਾਲ ਤੁਸੀਂ 1% ਵੀ ਗਰੋ ਹੋਏ ਹੋ ਤਾਂ ਸਬਸਕ੍ਰਾਈਬ ਕਰੋ।